ਦਿਹਾੜੀ ਕੰਮ ਵੀ ਕਰਦਾ ਸੀਗਾ, ਦਿਹਾੜੀ ਜੋਤਾ ਮੈਂ
ਬਹੁਤ ਕਰਦਾ ਸੀ ਵਿਚਾਰਾ ਸਾਡੇ ਲਈ, ਇੰਨਾ ਕੰਮ ਕਰਦਾ ਸੀ, ਦਿਹਾੜੀ ਇੰਨੇ ਇੰਨੇ ਟੋਕਰੇ ਢੋਂਦਾ ਸੀ। ਜਦ ਅਸੀਂ ਦੇਖਦੇ ਸੀ ਨਾ, ਸਾਡੇ ਦਿਲ ਚੋਂ ਚੀਸਾਂ ਨਿਕਲਦੀਆਂ ਜਦ ਐਡਾ ਐਡਾ ਟੋਕਰਾ ਸਿਰ ਤੇ ਚੱਕਦਾ ਸੀ। ਤੇ ਭੈਣਾਂ ਨੇ ਸਾਡਾ ਤਾਂ ਘਰ ਹੀ ਸੁੰਨਾ ਹੋ ਗਿਆ ਸੀ। ਕੀ ਕਰੀਏ ਸ਼ਹਾਦਤ ਨੂੰ, ਅਸੀਂ ਕੀ ਕਰੀਏ? ਅਸੀਂ ਗਰਵ ਮਹਿਸੂਸ ਕਰਦੇ ਹਾਂ, ਕਰਦੇ ਵੀ ਹਾਂ, ਪਰ ਕੀ ਕਰੀਏ, ਸਾਡਾ ਦਿਲ ਨਹੀਂ ਖੜਦਾ ਹੈਗਾ, ਸਾਡਾ ਦਿਲ ਨਹੀਂ ਖੜਦਾ। ਅਸੀਂ ਤਾਂ ਉਹਨੂੰ ਹੱਸਦਾ ਖੇਡਦਾ ਹੁਣ ਵੀ ਦੇਖਦੇ ਹਾਂ ਵੀ ਸਾਡੇ ਵਿੱਚ ਖੜਾ ਗਾ, ਹੁਣ ਵੀ ਇੱਥੇ ਹੀ ਆ। ਉਹਨੂੰ ਕੁਛ ਨਹੀਂ, ਅਸੀਂ ਤਾਂ ਸੁਪਨਾ ਕਹਿੰਦੇ ਹਾਂ ਵੀ ਇਹ ਸੁਪਨਾ ਇੱਕ ਹਕੀਕਤ ਨਹੀਂ। ਅਸੀਂ ਕੀ ਕਰੀਏ?
ਤੇ ਉੱਥੇ ਹੀ ਉਹਨਾਂ ਦੀ ਭੈਣ ਹੋਰ ਵੀ ਇੱਥੇ ਖੜੇ ਨੇ, ਉਹਨਾਂ ਤੋਂ ਵੀ
ਮੌਤ ਨੂੰ ਜੱਫੀਆਂ ਪਾ ਲਿਓ, ਮੇਰੇ ਭਰਾ ਨੇ ਮੌਤ ਨੂੰ ਜੱਫੀਆਂ ਪਾ ਲਿਆ।
ਪੰਜਾਬ ਦਾ ਇੱਕ ਹੋਰ ਨੌਜਵਾਨ ਜੋ ਕਿ ਫੌਜ ਦੇ ਵਿੱਚ ਸ਼ਹੀਦ ਹੋ ਚੁੱਕਿਆ ਹੈ, ਜੋ ਕਿ ਅਗਨੀਵੀਰ ਦੇ ਤੌਰ ਤੇ ਭਰਤੀ ਹੋਇਆ ਸੀਗਾ, ਮਲੌਦ ਦਾ ਰਹਿਣ ਵਾਲਾ, ਰਾਮਗੜ੍ਹ ਸਰਦਾਰਾਂ ਦੇ ਪਿੰਡ ਦਾ। ਅਸੀਂ ਉਹਨਾਂ ਦੇ ਘਰ ਲੈ ਕੇ ਗਏ ਹਾਂ, ਜੋ ਕਿ ਉਹਨਾਂ ਦੇ ਘਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਜੋ ਕਿ ਸ਼- ਦੇਸ਼ ਲਈ ਸ਼ਹੀਦ ਹੋ ਚੁੱਕਿਆ ਹੈ ਨੌਜਵਾਨ ਅਜੇ ਸਿੰਘ, ਜਿਸ ਨੇ ਕਿ ਅਗਨੀਵੀਰ ਦੇ ਤੌਰ ਤੇ ਭਰਤੀ ਹੋਇਆ ਤੇ ਸ਼- ਦੇਸ਼ ਲਈ ਜਿਹੜਾ ਆਪਣੀ ਸ਼ਹੀਦੀ ਦੇ ਗਿਆ ਹੈ। ਜੰਮੂ ਦੇ ਰਜੌਰੀ ਦੇ ਵਿੱਚ ਇੱਕ ਹਾਦਸਾ ਵਾਪਰਿਆ, ਜਿਸ ਦੌਰਾਨ ਇਸ ਨੌਜਵਾਨ ਨੇ ਆਪਣੀ ਸ਼ਹੀਦੀ ਦੇ ਦਿੱਤੀ ਹੈ। ਇਹ ਛੇ ਭੈਣਾਂ ਦਾ ਇਕਲੌਤਾ ਭਰਾ ਜੋ ਕਿ ਫੌਜ ਦੇ ਵਿੱਚ ਭਰਤੀ ਹੋਇਆ ਤੇ ਉਸ ਤੋਂ ਬਾਅਦ ਸ਼ਹੀਦੀ ਪ੍ਰਾਪਤ ਕਰ ਗਿਆ। ਉਸ ਪਰਿਵਾਰ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਉਹਨਾਂ ਤੋਂ ਅ, ਜਾਣਾਂਗੇ ਵੀ ਕਦ ਉਹ ਭਰਤੀ ਹੋਇਆ ਸੀ ਤੇ ਕਦ ਉਸ ਨਾਲ ਇਹ ਭਾਣਾ ਵਾਪਰਿਆ ਗਾ। ਉਹ ਤਸਵੀਰਾਂ ਅਸੀਂ ਉਹਨਾਂ ਦੇ ਪਰਿਵਾਰ ਦੀਆਂ ਦਿਖਾ ਰਹੇ ਹਾਂ, ਤੁਸੀਂ ਇਹ ਪਰ ਤਸਵੀਰਾਂ ਦੇਖ ਸਕਦੇ ਹੋ ਤੇ ਉਹਦੀ ਭੈਣ ਨਾਲ ਅਸੀਂ ਇਹ ਗੱਲਬਾਤ ਕਰਾਂਗੇ ਇਹ ਤੇ ਉਹਨਾਂ ਤੋਂ ਜਾਣਾਂਗੇ ਵੀ ਉਹ ਕਦ ਭਰਤੀ ਹੋਇਆ ਸੀਗਾ। ਅ, ਹਾਂਜੀ ਭੈਣ, ਕੀ ਨਾਮ ਆ ਤੁਹਾਡਾ? ਤੁਹਾਡਾ ਭਰਾ ਜਿਹੜਾ ਸ਼ਹੀਦ ਹੋਇਆ ਹੈਗਾ।
ਮੇਰਾ ਨਾਮ ਅੰਜਲੀ ਦੇਵੀ ਹੈ।
ਅ, ਕਦੋਂ ਇਹ ਭਰਤੀ ਹੋਇਆ ਤੇ ਕਿਵੇਂ ਜਿਹੜਾ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੇ ਵੀਰ ਨੇ ਜਿਹੜੀ ਦੇਸ਼ ਲਈ ਸ਼ਹੀਦੀ ਪ੍ਰਾਪਤ ਕੀਤੀ ਹੈ?
ਵੀਰੇ, ਇਹ ਤੇਈ ਤਰੀਕ ਦੋ ਹਜ਼ਾਰ ਤੇਈ ਨੂੰ ਹੋਇਆ ਸੀ, ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ 'ਚ ਇਹ ਹੋਇਆ ਸੀ ਭਰਤੀ। ਪਹਿਲਾਂ ਵੀ ਇਹਨੇ ਕਈ ਵਾਰ ਇਹਦੇ ਪੇਪਰ ਲੀਕ ਹੋ ਗਏ, ਜਿਵੇਂ ਪਹਿਲਾਂ ਸਾਰੀ ਭਰਤੀ ਕਲੀਅਰ ਹੋ ਗਈ ਸੀ, ਮਤਲਬ ਉਹਦਾ ਪੇਪਰ ਰਹਿ ਗਿਆ ਸੀ, ਲੀਕ ਹੋ ਜਾਂਦਾ ਸੀ ਹਰ ਵਾਰੀ, ਹੌਸਲਾ ਛੱਡ ਦਿੰਦਾ ਸੀ। ਫੇਰ ਕਹਿੰਦਾ ਨਹੀਂ, ਮੈਂ ਹੌਸਲਾ ਨਹੀਂ ਢਾਹ ਸਕਦਾ, ਮੈਂ ਜਾਣਾ ਉੱਥੇ ਜਾਣਾ। ਫਿਰ ਜਦ ਉਹਦਾ ਸਾਰਾ ਕੁਛ ਹੋ ਗਿਆ, ਪੇਪਰ ਹੋ ਗਿਆ, ਕਲੀਅਰ ਹੋ ਗਿਆ, ਚੱਲ ਚਲੇ ਗਿਆ।
ਡਿਊਟੀ 'ਤੇ ਚਲ ਗਿਆ, ਅੱਠ ਮਹੀਨੇ ਦੀ ਟ੍ਰੇਨਿੰਗ ਪੂਰੀ ਕਰਕੇ ਸਾਡੇ ਕੋਲ ਆਇਆ, ਹੱਸਦਾ ਖੇਡਦਾ ਗਿਆ ਡਿਊਟੀ 'ਤੇ। ਉਸ ਤੋਂ ਬਾਅਦ ਮੁੜ ਕੇ ਸਾਡੇ ਕੋਲ ਇੱਕ ਵਾਰ ਵੀ ਨਹੀਂ ਆਇਆ, ਇੱਕ ਵਾਰ ਵੀ ਨਹੀਂ ਆਇਆ।
ਤੁਸੀਂ ਕਿੰਨੇ ਭੈਣ ਭਰਾ ਹੋ ਤੇ ਜਿਹੜੀ ਇਹਨੇ ਕਿਵੇਂ ਜਿਹੜੀ ਇਹ ਫੌਜ ਦੇ ਵਿੱਚ ਭਰਤੀ ਹੋਣ ਲਈ, ਜਿਵੇਂ ਕਿ ਪਤਾ ਲੱਗਿਆ ਵੀ ਇਹ ਦਿਹਾੜੀ ਕੰਮ ਵੀ ਕਰਦਾ ਸੀਗਾ, ਦਿਹਾੜੀ ਜੋਤਾ ਮੈਂ
ਕੰਮ ਬਹੁਤ ਕਰਦਾ ਸੀ ਵਿਚਾਰਾ ਸਾਡੇ ਲਈ, ਇੰਨਾ ਕੰਮ ਕਰਦਾ ਸੀ, ਦਿਹਾੜੀ ਇੰਨੇ ਇੰਨੇ ਟੋਕਰੇ ਢੋਂਦਾ ਸੀ। ਜਦ ਅਸੀਂ ਦੇਖਦੇ ਸੀ ਨਾ, ਸਾਡੇ ਦਿਲ 'ਚੋਂ ਸੀਸਾਂ ਨਿਕਲਦੀਆਂ ਜਦ ਐਡਾ ਐਡਾ ਟੋਕਰਾ ਸਿਰ 'ਤੇ ਚੱਕਦਾ ਸੀ। ਅਸੀਂ ਅੱਖੀਂ ਦੇਖਦੇ ਹੁੰਦੇ ਸੀ ਉਹਨੂੰ, ਸਾਡਾ ਮਨ ਤੜਫ। ਅਸੀਂ ਉਹਨੂੰ ਕਦੇ ਕੰਮ 'ਤੇ ਨਹੀਂ ਸੀ ਲਾਇਆ, ਉਹਨੂੰ ਕਦੇ ਕੋਈ ਕੰਮ ਨਹੀਂ ਸੀ ਕਰਾਇਆ, ਅਸੀਂ ਕਦੇ ਕੋਈ ਕੰਮ ਨਹੀਂ ਸੀ ਕਰਾਇਆ।
ਨਹੀਂ, ਕਿੰਨੇ ਭੈਣ ਭਰਾ ਹੈਗੇ ਹੋ ਤੁਸੀਂ ਜਿਹੜੇ?
ਅਸੀਂ ਛੇ ਭੈਣਾਂ ਇੱਕ ਭਰਾ, ਪੰਜ ਭੈਣਾਂ ਵੱਡੀਆਂ ਨੇ, ਮੇਰੇ ਤੋਂ ਵੱਡਾ, ਮੈਂ ਸਭ ਤੋਂ ਛੋਟੀ ਹਾਂ ਵੀਰੇ।
ਤੇ ਕੀ ਦੇਖਦੇ ਹੋ ਤੁਹਾਡੇ ਭਰਾ ਨੇ ਇੰਨੀ ਛੋਟੀ ਉਮਰੇ ਜਿਹੜੀ ਆ ਦੇਸ਼ ਲਈ ਸ਼ਹੀਦੀ ਕੀ ਪ੍ਰਾਪਤ ਕੀਤੀ ਆ, ਕੀ ਦੇਖਦੇ ਹੋ ਤੁਸੀਂ, ਕੀ ਕਹਿਣਾ ਚਾਹੇਂਗੇ?
ਅਸੀਂ ਮਾਣ ਮਹਿਸੂਸ ਕਰਦੇ ਹਾਂ, ਪਰ ਕੀ ਕਰੀਏ, ਭੈਣਾਂ ਨੇ, ਭੈਣਾਂ ਦਾ ਦਿਲ ਨਹੀਂ ਖੜਦਾ ਹੁੰਦਾ। ਛੇ ਭੈਣਾਂ ਨੇ, ਸਾਡਾ ਤਾਂ ਘਰ ਹੀ ਸੁੰਨਾ ਹੋ ਗਿਆ। ਅਸੀਂ ਕੀ ਕਰੀਏ ਸ਼ਹਾਦਤ ਨੂੰ, ਅਸੀਂ ਕੀ ਕਰੀਏ? ਅਸੀਂ ਗਰਵ ਮਹਿਸੂਸ ਕਰਦੇ ਹਾਂ, ਕਰਦੇ ਵੀ ਹਾਂ, ਪਰ ਕੀ ਕਰੀਏ, ਸਾਡਾ ਦਿਲ ਨਹੀਂ ਖੜਦਾ ਹੈਗਾ, ਸਾਡਾ ਦਿਲ ਨਹੀਂ ਖੜਦਾ। ਅਸੀਂ ਤਾਂ ਉਹਨੂੰ ਹੱਸਦਾ ਖੇਡਦਾ ਹੁਣ ਵੀ ਦੇਖਦੇ ਹਾਂ ਵੀ ਸਾਡੇ ਵਿੱਚ ਖੜਾ ਗਾ, ਹੁਣ ਵੀ ਇੱਥੇ ਹੀ ਆ। ਉਹਨੂੰ ਕੁਛ ਨਹੀਂ, ਅਸੀਂ ਤਾਂ ਸੁਪਨਾ ਕਹਿੰਦੇ ਹਾਂ ਵੀ ਇਹ ਸੁਪਨਾ ਇੱਕ ਹਕੀਕਤ ਨਹੀਂ। ਅਸੀਂ ਕੀ ਕਰੀਏ।
ਆਖਰੀ ਵਾਰ ਤੁਸੀਂ ਆਪਣੇ ਭਰਾ ਨਾਲ ਕਦ ਗੱਲ ਕੀਤੀ ਸੀ?
ਮੈਂ ਗੱਲ ਹੀ ਨਹੀਂ ਕਰੀ, ਮੈਂ ਉਰੇ ਹੈ ਹੀ ਨਹੀਂ ਸੀ ਵੀਰੇ, ਮੈਂ ਮਲੇਰਕੋਟਲੇ ਗਈ ਸੀ, ਮੇਰੀ ਭੈਣਾਂ ਦਾ ਆਟੋ ਪਲਟ ਗਿਆ ਸੀ ਚੌਥ, ਉਹਨਾਂ ਦੇ ਸੱਟ ਲੱਗ ਗਈ, ਮੈਂ ਉੱਥੇ ਰਹਿਣ ਗਈ ਸੀ। ਅਤੇ ਕੱਲ੍ਹ ਮੈਂ ਫੋਨ ਕੀਤਾ ਡੈਡੀ ਨੂੰ, ਡੈਡੀ ਜੇ ਜਿਹਦਾ ਫੋਨ ਆਇਆ ਹੈ ਨਾ, ਵੀ ਕਹਿ ਉਹਨੂੰ ਹੈ ਨਾ ਵੀ ਮਾਣੇ ਦਾ ਜਨਮ ਦਿਨ ਆ, ਵੀ ਮੇਰਾ ਕੁੜੀ ਨੂੰ ਬਰਥਡੇ ਵਿਸ਼ ਕਰ। ਮੈਂ ਕਿਹਾ ਚੱਲ। ਮੇਰੇ ਡੈਡੀ ਕਹਿੰਦਾ ਉਹਨੇ ਤੈਨੂੰ ਬਰਥਡੇ ਕੀ ਵਿਸ਼ ਕਰਨਾ, ਉਹ ਤਾਂ ਇਹ ਦੁਨੀਆ ਤੋਂ ਹੀ ਚਲੇ ਗਿਆ, ਉਹ ਤਾਂ ਇਹ ਦੁਨੀਆ ਤੋਂ ਹੀ ਚਲੇ ਗਿਆ, ਆਪਣਾ ਸਭ ਕੁਛ ਲੁੱਟਿਆ ਗਿਆ। ਕੱਲ੍ਹ ਮੇਰਾ ਜਨਮ ਦਿਨ ਸੀ, ਰੱਬ ਨੇ ਮੇਰੇ ਤੋਂ ਮੇਰਾ ਭਰਾ ਖੋਹ ਲਿਆ। ਇਸ ਤੋਂ ਵੱਡੀ ਭੈਣ ਲਈ ਹੋਰ ਕੀ ਹੋਊਗੀ?
ਘਰ ਦੇ ਵਿੱਚ ਜਿਹੜਾ ਹੋਰ ਕਮਾਈ ਦਾ ਕੀ ਸਹਾਰਾ, ਕਿਉਂਕਿ ਮਾਂ ਪਿਓ
ਸਾਡਾ ਕੋਈ ਸਹਾਰਾ ਨਹੀਂ। ਮੇਰੀ ਮਾਂ ਨੇ ਮੇਰੇ ਭਰਾ 'ਤੇ ਕਦੇ ਨਹੀਂ ਸਿੱਟੀ ਵਿਚਾਰੀ, ਕਿਸੇ ਦੇ ਭਾਂਡੇ ਮਾਂਜ, ਕਦੇ ਕੁਛ ਕਰ, ਕਦੇ ਰੋਟੀਆਂ ਬਣਾ, ਕਦੇ ਭਾਂਡੇ ਮਾਂਜ, ਕਦੇ ਕੁਛ। ਉਹਨੇ ਆਪਦੇ ਮੇਰੇ ਭਰਾ ਦੇ ਇਕੱਲੇ ਸਿਰ 'ਤੇ ਨਹੀਂ ਸਿੱਟੀ। ਕਹਿੰਦੀ ਜੇ ਮੈਂ ਵੀ ਬੈਠ ਗਈ ਮੇਰੇ ਪੁੱਤਰ ਨਾਲ ਕੌਣ ਕੰਧਾ ਲਾਊਗਾ, ਮੈਂ ਆਪਣੇ ਪੁੱਤਰ ਨਾਲ ਖੜਨਾ। ਉਹ ਜਿੰਨਾ ਜੋਗਾ ਕਰਦੀ ਸੀ ਕਰਦੀ ਸੀਗੀ ਮੇਰੀ ਮਾਂ। ਮੇਰਾ ਪਿਓ ਜਿੰਨਾ ਜੋਗਾ ਸੀ ਉਹ ਵੀ ਥੋੜ੍ਹਾ ਮੋਟਾ ਕਰਦਾ ਸੀ।
ਤੇ ਅਸੀਂ ਹੋਰ ਵੀ ਇੱਥੇ ਉਹਨਾਂ ਦੀਆਂ ਭੈਣਾਂ ਨੇ ਤੇ ਮਾਤਾ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਨਾਂ ਤੋਂ ਜਾਣਾਂਗੇ ਕੀ ਕਹਿਣਾ ਚਾਹੁੰਦੇ ਨੇ ਮਾਂ ਨਾਲ। ਬੇਟੇ ਨੇ ਜਿਹੜਾ ਸ਼ਹੀਦ ਹੋਇਆ ਦੇਸ਼ ਲਈ, ਪੰਜਾਬ ਦਾ ਪੁੱਤਰ ਜਿਸ ਨੇ ਸ਼ਹੀਦੀ ਪ੍ਰਾਪਤ ਕੀਤੀ ਆ, ਉਹਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੀ ਆਪਣੀ ਮਾਤਾ ਨਾਲ। ਕਦ ਪਹਿਲੀ ਵਾਰ ਗ- ਜਦ ਲਾਸਟ ਵਾਰ ਕਦ ਗੱਲ ਹੋਈ ਹੈ ਤੇ ਕੀ ਕਹਿੰਦਾ ਸੀ? ਮਤਲਬ ਕੀ ਤੁਹਾਡੇ ਪੁੱਤਰ ਨਾਲ ਕਦ ਗੱਲ ਹੋਈ ਸੀ ਤੁਹਾਡੀ ਲਾਸਟ ਵਾਰ?
ਮੇਰੀ ਗੱਲ ਸਤਾਰਾਂ ਤਰੀਕ ਨੂੰ ਸ਼ਾਮ ਨੂੰ ਸੱਤ ਵਜੇ ਹੋਈ।
ਉਸ ਟਾਈਮ ਦਾ ਉਹਨੇ ਕੋਈ ਗੱਲ ਨਹੀਂ ਕਰੀ, ਰਾਜੀ ਖੁਸ਼ੀ ਉਹਨਾਂ ਮੇਰੇ ਨਾਲ ਗੱਲਾਂ ਕੀਤੀਆਂ। ਕਹਿੰਦਾ ਮੰਮੀ ਰੋਟੀ ਖਾ ਲਈ? ਮੈਂ ਕਿਹਾ ਨਹੀਂ ਪੁੱਤ, ਹਜੇ ਮੈਂ ਰੋਟੀ ਖਾਧੀ ਨਹੀਂ। ਮੈਂ ਕਿਹਾ ਤੂੰ ਖਾ ਲਈ? ਕਹਿੰਦਾ ਮੈਂ ਵੀ ਹੁਣੇ ਡਿਊਟੀ ਤੋਂ ਆਇਆ, ਹੱਥ ਮੂੰਹ ਧੋਣ ਆਇਆ, ਤਾਂ ਮੇਰੀ ਰੋਟੀ ਤਿਆਰ ਆ, ਮੈਂ ਪਾ ਕੇ ਲਿਆਉਣਾ ਮੰਮੀ, ਤੂੰ ਰੋਟੀ ਖਾ ਲਾ। ਹੋਰ ਕਹਿੰਦਾ ਭੈਣਾਂ ਠੀਕ ਆ? ਉਹ ਮੈਂ ਕਿਹਾ ਭੈਣਾਂ ਭੂਣਾਂ ਸਾਰੀਆਂ ਹੀ ਠੀਕ ਆ, ਤੂੰ ਸੁਣਾ, ਉਹ ਤੂੰ ਸੁਣਾ, ਉਹ ਮੇਰੀਆਂ ਭੈਣਾਂ ਠੀਕ ਆ? ਉਹ ਮੇਰੀ ਭੈਣ ਦੇ ਸੱਟ ਲੱਗੀ ਸੀ, ਉਹ ਮੇਰੀ ਭੈਣ ਦੇ ਪਲਟ ਆਟੋ ਪਲਟ ਗਏ ਸੀ। ਓਏ ਓਏ ਮੈਂ ਦੱਸਿਆ, ਮੈਂ ਕਿਹਾ ਪੁੱਤ ਠੀਕ ਠਾਕ ਆ, ਕੋਈ ਨਾ ਤੂੰ ਫਿਕਰ ਨਾ ਕਰ, ਉਹ ਤੂੰ ਫਿਕਰ ਨਾ ਕਰ, ਮੇਰੇ ਨਾਲ ਕੋਈ ਉਹਨੇ ਵਾਧੂ ਗੱਲ ਨਹੀਂ ਕਰੀ। ਮੇਰਾ ਪੁੱਤ ਤਾਂ ਏਦਾਂ ਦੀਆਂ ਵਾਧੂ ਗੱਲਾਂ ਕਰਦਾ ਹੀ ਨਹੀਂ ਸੀ ਹੁੰਦਾ। ਉਹ ਮੈਂ ਕਹਿਣਾ ਮੇਰਿਆ ਸੋਹਣਿਆ ਤੂੰ ਰੋਟੀ ਖਾ ਲਾ।
ਮਾ- ਮਾਤਾ ਜੀ, ਤੁਸੀਂ ਤੁਹਾਡੇ ਪੁੱਤ ਨੇ ਦੇਸ਼ ਲਈ ਸ਼ਹੀਦੀ ਦਿੱਤੀ ਹੈ, ਤੁਸੀਂ ਕਿਵੇਂ ਦੇਖਦੇ ਹੋ?
ਮੈਂ ਤੇ
ਸ਼ਹੀਦ ਹੋਇਆ ਦੇਸ਼ ਲਈ, ਮਾਣ ਵਾਲੀ ਗੱਲ ਤਾਂ ਹੈਗੀ ਆ, ਪਰ ਦੁੱਖ ਦੀ ਵੀ ਬਹੁਤ ਵੱਡੀ ਘੜੀ ਆ।
ਮੈਂ ਤਾਂ ਪੁੱਤ ਮਾਣ ਵੀ ਬਹੁਤ ਵਾ ਤਾਂ ਪਰ ਮੈਨੂੰ ਦੁੱਖ ਵੀ ਬਹੁਤ ਆ। ਜੇ ਮੇਰਾ ਕੋਈ ਹੋਰ ਹੁੰਦਾ ਤਾਂ ਮੈਂ ਇਹਨੂੰ ਇੱਕ ਵਾਰੀ ਨਾ ਰੋਂਦੀ, ਮੇਰਾ ਕੁਛ ਹੋਰ ਵੀ ਹੁੰਦਾ ਤਾਂ ਮੈਂ ਉਹਨੂੰ ਸੰਭਲ ਰੋਂਦੀ। ਮੇਰਾ ਤਾਂ ਇਸ ਦੁਨੀਆ ਤੇ ਕੁਛ ਨਹੀਂ ਹੈਗਾ। ਉਹ ਮੈਂ ਤਾਂ ਪਹਿਲਾਂ ਹੀ ਮਾਰੀ ਸੀ, ਉਹ ਮੇਰੇ ਪੁੱਤ ਨੇ ਉੱਠ ਕੇ ਤਾਂ ਮੇਰਾ ਕਾਲਜਾ ਠੰਡਾ ਕੀਤਾ ਸੀ। ਅੱਜ ਮੈਂ ਕੱਖਾਂ ਤੋਂ ਹੌਲੀ ਕਰ ਗਿਆ ਮੇਰਾ ਪੁੱਤ।
ਮਾਤਾ, ਜਦ ਤੁਹਾਡੇ ਛੇ ਪੁੱਤ ਬੇਟੀਆਂ ਦੇ ਉੱਪਰ ਸੀ, ਬੇਟਾ ਸੀ ਤਾਂ ਫੌਜ ਦੇ ਵਿੱਚ ਗਿਆ, ਤੁਹਾਨੂੰ ਕਿਵੇਂ ਦਾ ਸੀ, ਕਿਵੇਂ ਤੁਹਾਨੂੰ?
ਉਹ ਮੈਨੂੰ ਤਾਂ ਮੈਂ ਕਿਹਾ ਸਾਰੀਆਂ ਹੀ ਮਾਵਾਂ ਦੇ ਪੁੱਤ ਜਾਂਦੇ ਆ, ਤਾਂ ਮੇਰਾ ਪੁੱਤ ਕਿਤੇ ਏਦਾਂ ਦਾ ਕੀ ਹੋ ਜਾਊਗਾ, ਇਹ ਵੀ ਜਾ ਲੈਣ ਦੇ। ਮੈਨੂੰ ਤਾਂ ਬਹੁਤ ਮਾਣ ਸੀ। ਉਹਨੇ ਕਹਿਣਾ ਮੰਮੀ ਤੂੰ ਕੋਈ ਗੱਲ ਨਹੀਂ, ਮੈਂ ਠੀਕ ਠਾਕ ਆ, ਤੂੰ ਮੇਰਾ ਫਿਕਰ ਨਾ ਕਰਿਆ ਕਰ। ਉਹਦਾ ਸੁਪਨਾ ਸੀ। ਮੈਂ ਤਾਂ ਕਹਿੰਦੀ ਹੁੰਦੀ ਸੀ ਉਹ ਪੁੱਤ ਤੂੰ ਨਾ ਕਰ ਇਹ ਕੰਮ, ਉਹ ਤੂੰ ਮੈਂ ਨਾ ਕਰ। ਉਹ ਕਹਿਣਾ ਮੰਮੀ ਤੂੰ ਚੁੱਪ ਕਰ ਜਾ, ਮੈਂ ਬਹੁਤਾ ਭੈਣਾਂ ਦਾ ਭਾਈ ਆ, ਉਹ ਮੈਂ ਕਿਹਦੇ ਕਿਹਦੇ ਜਾਊਂਗਾ, ਉਹ ਮੈਂ ਕਿਹਦੇ ਕਿਹਦੇ ਜਾਊਂਗਾ, ਉਹ ਤੂੰ ਤਾਂ ਜਾਣਦਾ।
ਅਸੀਂ ਇੱਥੇ ਹੀ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਤੇ ਉੱਥੇ ਹੀ ਹੋਰ ਵੀ ਅਸੀਂ ਇਹਨਾਂ ਦੇ ਪਰਿਵਾਰਕ ਮੈਂਬਰ ਨਾਲ ਗੱਲਬਾਤ ਕੀਤੀ ਤੇ ਉੱਥੇ ਉਹਨਾਂ ਨਾਲ ਜਿਹੜੇ ਪਰਿਵਾਰਕ ਮੈਂਬਰ ਨੇ, ਤੁਸੀਂ ਇਹਨਾਂ ਦੇ ਹਾਲਾਤ ਦੇਖ ਸਕਦੇ ਹੋ। ਜਿਹੜਾ ਛੇ ਭੈਣਾਂ ਦਾ ਇਕਲੌਤਾ ਭਰਾ ਸੀ ਇਹ, ਜਿਸ ਦੀ ਇਹ ਸ਼ਹੀਦ ਹੋ ਚੁੱਕਿਆ ਰਜੌਰੀ ਦੇ ਵਿੱਚ, ਇੱਕ ਸ਼ਹਾਦਤ ਦਿੱਤੀ ਹੈ, ਵੱਡੀ ਸ਼ਹਾਦਤ ਜਿਸ ਨੂੰ ਕਹਿ ਸਕਦੇ ਹਾਂ ਕਿ ਜਿਹੜੀ ਦੇਸ਼ ਲਈ ਦਿੱਤੀ ਆ। ਤੇ ਉੱਥੇ ਹੀ ਉਹਨਾਂ ਦੀ ਭੈਣ ਹੋਰ ਵੀ ਇੱਥੇ ਖੜੇ ਨੇ, ਉਹਨਾਂ ਤੋਂ ਵੀ ਕੀ।
ਭਰਾ ਨੇ ਮੌਤ ਨੂੰ ਜੱਫੀਆਂ ਪਾ ਲਿਆ, ਮੇਰੇ ਭਰਾ ਨੇ ਮੌਤ ਨੂੰ ਜੱਫੀਆਂ ਪਾ ਲਿਆ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੇਂਗੇ? ਉਹ ਐਡੀ ਵੱਡੀ ਸ਼ਹਾਦਤ ਪੰਜਾਬ ਦੇ ਇੱਕ ਨੌਜਵਾਨ ਨੇ ਜਿਹੜੀ ਦਿੱਤੀ ਆ, ਕੀ ਮੰਗ ਕਰਦੇ ਹੋ ਵੀ ਇਹਨਾਂ ਦੇ ਪਰਿਵਾਰ ਨੂੰ ਕੀ ਮਦਦ ਹੋਣੀ ਚਾਹੀਦੀ?
ਇਹਨਾਂ ਰੁਪਿਆ ਨੂੰ ਜੀ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ ਹੈ। ਇਹਨਾਂ ਦੇ ਕਮਾਉਣ ਵਾਲਾ ਕੋਈ ਵੀ ਨਹੀਂ, ਛੇ ਭੈਣਾਂ ਦਾ ਇੱਕ ਭਾਈ ਆ ਜੀ। ਉਹਦਾ ਘਰੇ ਡੈਡੀ ਬਿਮਾਰ ਰਹਿੰਦੇ ਨੇ, ਕੰਮ ਕਰਨ ਜੋਗੇ ਹੈ ਨਹੀਂ ਗੇ। ਇਸ ਕਰਕੇ ਚਾਹੁੰਦੇ ਹਾਂ ਵੱਧ ਤੋਂ ਵੱਧ ਪਰਿਵਾਰ ਨੂੰ ਮਦਦ ਕੀਤੀ ਜਾਵੇ।
ਅ- ਅਸੀਂ ਇਹਨਾਂ ਦੇ ਪਰਿਵਾਰ ਦੇ ਵਿੱਚ ਜੋ ਕਿ ਇੱਕ ਨੌਜਵਾਨ ਸ਼ਹੀਦ ਹੋਇਆ ਅਗਨੀ ਵੀਰ ਦੇ ਤੌਰ ਤੇ, ਜਿਹੜਾ ਇੱਥੇ ਅ, ਦੇਸ਼ ਲਈ ਸੇਵਾ ਕਰਨ ਲਈ ਭਰਤੀ ਹੋਇਆ ਸੀ, ਚਾਰ ਸਾਲ ਦੀ ਸੇਵਾ ਸੀ ਤੇ ਉਹ ਹਜੇ ਤੱਕ ਛੁੱਟੀ ਵੀ ਕੱਟਣ ਨਹੀਂ ਆਇਆ ਸੀ ਤਾਂ ਉੱਥੇ ਸ਼ਹੀਦ ਹੋ ਜਾਂਦਾ ਹੈ ਤੇ ਬਹੁਤ ਵੱਡੀ ਸ਼ਹਾਦਤ ਹੈ। ਛੇ ਭੈਣਾਂ ਦਾ ਇਕਲੌਤਾ ਭਰਾ ਸੀ, ਜੋ ਕਿ ਮਾਤਾ ਤੇ ਉਹਨਾਂ ਦੀਆਂ ਭੈਣਾਂ ਦਾ ਕਹਿਣਾ ਕਿ ਸਾਨੂੰ ਮਾਣ ਤਾਂ ਹੈ ਪਰ ਸਾਨੂੰ ਦੁੱਖ ਵੀ ਬਹੁਤ ਹੈ ਕਿ ਕਿਉਂ ਸਾਡੇ ਇਹ ਭਰਾ ਦੀ ਉੱਥੇ ਸ਼ਹੀਦ ਹੋ ਚੁੱਕੇ ਹਨ। ਇਹਨਾਂ ਦੇ ਪਰਿਵਾਰ ਕਹਿਣਾ ਕਿ ਉਹਦੀ ਸ਼ਹਾਦਤ ਦਾ ਉਹਨਾਂ ਨੂੰ ਮੁੱਲ ਮਿਲਣਾ ਚਾਹੀਦਾ ਤੇ ਉੱਥੇ ਲੋਕਾਂ ਨੇ ਮੰਗ ਕੀਤਾ ਕਿ ਇਹਨਾਂ ਦਾ ਆ ਕੋਈ ਸਹਾਰਾ ਨਹੀਂ ਹੈ ਤੇ ਪਰਿਵਾਰ ਦੀ ਮਦਦ ਸਰਕਾਰ ਨੂੰ ਵੱਧ ਚੜ੍ਹ ਕੇ ਕਰਨੀ ਚਾਹੀਦੀ ਹੈ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।